ਆਪਣਾ ਕਿੱਦਾਂ ਚੋਰੀ ਹੋਈ ਹੈ?
ਮਨਪ੍ਰੀਤ ਸਿੰਘ ਨਾਮ ਮੇਰਾ, ਰਵਿੰਦਰ ਬੇਕਰੀ ਆਪਣੀ ਹੈਗੀ ਹੈ ਨਡਾਲੇ।
ਹਾਂ।
ਚੋਰੀ ਆਪਾਂ ਸਵੇਰੇ ਆਇਆ ਮੈਂ ਨੌ ਸਾਢੇ ਨੌ ਵਜੇ ਦੇ ਵਿੱਚ ਵਿੱਚ ਆਇਆ, ਦੇਖਿਆ ਤਾਲਾ ਖੁੱਲਾ ਪਿਆ, ਅੰਦਰ ਦੇਖਿਆ ਗੱਲੇ ਵਗੈਰਾ ਖੁੱਲੇ ਪਏ ਸੀ ਸਾਰੇ। ਸਮਾਨ ਸਮੂਨ ਦੇ ਲੈ ਗਿਆ, ਕੇਕ ਕੂਕ ਚੱਕ ਕੇ ਲੈ ਗਏ ਆ ਦੋ ਤਿੰਨ, ਅੰਦਰੋਂ ਸਮਾਨ ਸਮੂਨ ਲੈ ਗਿਆ, ਟੋਫੀਆਂ ਟੋਫੀਆਂ ਦੇ ਡੱਬੇ ਸੀ, ਬਾਰਾਂ ਤੇਰਾਂ ਹਜ਼ਾਰ ਰੁਪਏ ਗੱਲੇ ਦੇ ਕੈਸ਼ ਪਿਆ ਸੀ, ਉਹ ਲੈ ਗਿਆ ਸਾਰਾ।
ਹੂੰ ਹੂੰ
ਉਹ ਜਸਵੰਤ ਮੰਦਿਰ 'ਚ ਪਿਆ ਸੀਗਾ, ਮੰਦਿਰ 'ਚ ਜਸਵੰਤ ਗੱਡੀ ਦਾ ਡੱਬਾ ਚੱਕ ਕੇ ਲੈ ਗਿਆ ਉਹ ਵਾਲਾ।
ਹੂੰ ਹੂੰ ਕੀ ਉਹਦੀ ਫੋਟੋ ਫਾਟੋ ਆਈ ਕਿਤੇ ਕੈਮਰੇ 'ਚ ਕਿਤੇ?
ਹਾਂਜੀ, ਕੈਮਰੇ ਚੈੱਕ ਕਰਾਏ ਆ, ਹੁਣ ਦੇਖੋ ਕਰਦੇ ਆ ਪਤਾ ਹੁਣ ਕਿ ਕੌਣ ਆਂਦਾ ਕੌਣ ਨਹੀਂ ਵਿੱਚ। ਲੱਗੇ ਕੈਮਰੇ ਦੇਖਦੇ ਪਏ ਆ।
ਠੀਕ ਹੈ।
ਹਾਂਜੀ, ਪੁਲਿਸ ਨੂੰ ਦੱਸਿਆ ਹੀ, ਗਏ ਸੀਗੇ ਪਰ ਉੱਥੇ ਮੁਲਾਜ਼ਮ ਮਿਲੇ ਨਹੀਂ ਆ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਉਹ ਤਾਂ ਕਹਿ ਕੇ ਆਏ ਆ, ਕਹਿੰਦੇ ਕੋਈ ਨਹੀਂ ਮੁਲਾਜ਼ਮ ਆਂਦੇ ਤੇ ਭੇਜ ਦਿੰਦੇ ਤੁਹਾਨੂੰ।
ਠੀਕ ਹੈ।
ਹਾਂਜੀ,
ਕਿੰਨੇ ਕੁ ਵਜੇ ਦੀ ਗੱਲ, ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਸਾਢੇ ਨੌ ਵਜੇ ਪਤਾ ਲੱਗਾ ਸਵੇਰੇ।
ਅੱਛਾ, ਸਾਢੇ ਨੌ ਵਜੇ ਦੁਕਾਨ ਖੋਲ੍ਹਦੇ ਤੁਸੀਂ, ਹੈਂ?
ਹਾਂਜੀ, ਸਾਢੇ ਨੌ ਵਜੇ।
ਹੂੰ, ਠੀਕ।
ਆ ਮੰਦਿਰ ਦਾ ਸਾਰਾ ਵਿਖਾਰਤਾ ਹੀ ਆ, ਸਾਰੀਆਂ ਫੋਟੋਆਂ ਫੋਟੋਆਂ ਸਭ ਕੁਝ ਕਰਕੇ ਚਲ ਗਿਆ ਸੀ।
ਅੱਛਾ।
ਮੰਦਿਰ ਤੇ ਹੁਣ ਸੈੱਟ ਕੀਤਾ, ਪੂਜਾ ਕਰਨ ਲੱਗਾ ਮੰਦਿਰ ਸਾਰੀਆਂ ਫੇਰ ਕਰਕੇ ਗਿਆ, ਜਸਵੰਤ ਕੱਢ ਕੇ ਲੈ ਗਿਆ।
ਦਸਵੰਤ ਪਿਆ ਸੀ, ਦਸਵੰਤ ਵੀ ਲੈ ਕੇ ਗਿਆ ਵਾ।
ਕੋਈ ਆਉਂਦਾ ਰਹੇ ਚੈੱਕ ਕਰਾਉਣਾ।
ਅੱਛਾ, ਇਹਨੂੰ ਮਰੋੜ ਕੇ ਲੈ ਗਏ ਨਾ।
ਮਰੋੜ ਕੇ ਤਾਲਾ ਤੋੜਿਆ
ਅੱਛਾ, ਵੀ ਪੂਰਾ ਖੁੱਲ੍ਹਾ ਹੈ।
ਹਾਂ।
ਸਮਾਨ ਘੁਮਾ ਖਿਲਾਰ ਦੇ ਥੋੜਾ ਜਿਹਾ।
ਆਪਣਾ ਕਿੱਦਾਂ ਚੋਰੀ ਹੋਈ ਹੈ?
ਮਨਪ੍ਰੀਤ ਸਿੰਘ ਨਾਮ ਮੇਰਾ, ਰਵਿੰਦਰ ਬੇਕਰੀ ਆਪਣੀ ਹੈਗੀ ਹੈ ਨਡਾਲੇ।
ਹਾਂ।
ਚੋਰੀ ਆਪਾਂ ਸਵੇਰੇ ਆਇਆ ਮੈਂ ਨੌ ਸਾਢੇ ਨੌ ਵਜੇ ਦੇ ਵਿੱਚ ਵਿੱਚ ਆਇਆ, ਦੇਖਿਆ ਤਾਲਾ ਖੁੱਲਾ ਪਿਆ, ਅੰਦਰ ਦੇਖਿਆ ਗੱਲੇ ਵਗੈਰਾ ਖੁੱਲੇ ਪਏ ਸੀ ਸਾਰੇ। ਸਮਾਨ ਸਮੂਨ ਦੇ ਲੈ ਗਿਆ, ਕੇਕ ਕੂਕ ਚੱਕ ਕੇ ਲੈ ਗਏ ਆ ਦੋ ਤਿੰਨ, ਅੰਦਰੋਂ ਸਮਾਨ ਸਮੂਨ ਲੈ ਗਿਆ, ਟੋਫੀਆਂ ਟੋਫੀਆਂ ਦੇ ਡੱਬੇ ਸੀ, ਬਾਰਾਂ ਤੇਰਾਂ ਹਜ਼ਾਰ ਰੁਪਏ ਗੱਲੇ ਦੇ ਕੈਸ਼ ਪਿਆ ਸੀ, ਉਹ ਲੈ ਗਿਆ ਸਾਰਾ।
ਹੂੰ ਹੂੰ
ਉਹ ਜਸਵੰਤ ਮੰਦਿਰ 'ਚ ਪਿਆ ਸੀਗਾ, ਮੰਦਿਰ 'ਚ ਜਸਵੰਤ ਗੱਡੀ ਦਾ ਡੱਬਾ ਚੱਕ ਕੇ ਲੈ ਗਿਆ ਉਹ ਵਾਲਾ।
ਹੂੰ ਹੂੰ ਕੀ ਉਹਦੀ ਫੋਟੋ ਫਾਟੋ ਆਈ ਕਿਤੇ ਕੈਮਰੇ 'ਚ ਕਿਤੇ?
ਹਾਂਜੀ, ਕੈਮਰੇ ਚੈੱਕ ਕਰਾਏ ਆ, ਹੁਣ ਦੇਖੋ ਕਰਦੇ ਆ ਪਤਾ ਹੁਣ ਕਿ ਕੌਣ ਆਂਦਾ ਕੌਣ ਨਹੀਂ ਵਿੱਚ। ਲੱਗੇ ਕੈਮਰੇ ਦੇਖਦੇ ਪਏ ਆ।
ਠੀਕ ਹੈ।
ਹਾਂਜੀ, ਪੁਲਿਸ ਨੂੰ ਦੱਸਿਆ ਹੀ, ਗਏ ਸੀਗੇ ਪਰ ਉੱਥੇ ਮੁਲਾਜ਼ਮ ਮਿਲੇ ਨਹੀਂ ਆ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਉਹ ਤਾਂ ਕਹਿ ਕੇ ਆਏ ਆ, ਕਹਿੰਦੇ ਕੋਈ ਨਹੀਂ ਮੁਲਾਜ਼ਮ ਆਂਦੇ ਤੇ ਭੇਜ ਦਿੰਦੇ ਤੁਹਾਨੂੰ।
ਠੀਕ ਹੈ।
ਹਾਂਜੀ,
ਕਿੰਨੇ ਕੁ ਵਜੇ ਦੀ ਗੱਲ, ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਸਾਢੇ ਨੌ ਵਜੇ ਪਤਾ ਲੱਗਾ ਸਵੇਰੇ।
ਅੱਛਾ, ਸਾਢੇ ਨੌ ਵਜੇ ਦੁਕਾਨ ਖੋਲ੍ਹਦੇ ਤੁਸੀਂ, ਹੈਂ?
ਹਾਂਜੀ, ਸਾਢੇ ਨੌ ਵਜੇ।
ਹੂੰ, ਠੀਕ।
ਆ ਮੰਦਿਰ ਦਾ ਸਾਰਾ ਵਿਖਾਰਤਾ ਹੀ ਆ, ਸਾਰੀਆਂ ਫੋਟੋਆਂ ਫੋਟੋਆਂ ਸਭ ਕੁਝ ਕਰਕੇ ਚਲ ਗਿਆ ਸੀ।
ਅੱਛਾ।
ਮੰਦਿਰ ਤੇ ਹੁਣ ਸੈੱਟ ਕੀਤਾ, ਪੂਜਾ ਕਰਨ ਲੱਗਾ ਮੰਦਿਰ ਸਾਰੀਆਂ ਫੇਰ ਕਰਕੇ ਗਿਆ, ਜਸਵੰਤ ਕੱਢ ਕੇ ਲੈ ਗਿਆ।
ਦਸਵੰਤ ਪਿਆ ਸੀ, ਦਸਵੰਤ ਵੀ ਲੈ ਕੇ ਗਿਆ ਵਾ।
ਕੋਈ ਆਉਂਦਾ ਰਹੇ ਚੈੱਕ ਕਰਾਉਣਾ।
ਅੱਛਾ, ਇਹਨੂੰ ਮਰੋੜ ਕੇ ਲੈ ਗਏ ਨਾ।
ਮਰੋੜ ਕੇ ਤਾਲਾ ਤੋੜਿਆ।
ਅੱਛਾ, ਵੀ ਪੂਰਾ ਖੁੱਲ੍ਹਾ ਹੈ।
ਹਾਂ।
ਸਮਾਨ ਘੁਮਾ ਖਿਲਾਰ ਦੇ ਥੋੜਾ ਜਿਹਾ।